रिस्क लेके ना आपके लिए वीडियो बना रहे हैं और भैया को तो डर नहीं लग रहा, उनकी तो रूटीन बन गई है, लेकिन हम जा रहे हैं पहली बार।
ਹੁਣ ਵਿਖਾਵਾਂਗੇ ਚੱਕੀਆਂ ਕੰਮ ਕਿਦਾਂ ਕਰਦੀਆਂ, ਚੱਲਦੀਆਂ ਕਿਵੇਂ ਆ। ਤੁਸੀਂ ਵੇਖ ਸਕਦੇ ਜੇ ਜੀ, ਆਹ ਪੱਖਾ ਲੱਗਾ ਹੋਇਆ ਵਾ, ਏਦਾਂ ਘੁੰਮਦਾ ਵਾ ਜੀ ਤੇ ਪਾਣੀ ਆ ਵੇਖੋ, ਪਾਣੀ ਵੱਜਣ ਡਿਆ ਵਾ ਤੇ ਫੇਰ ਜਿਹੜਾ ਵਾ ਏਦਾਂ ਏਦਾਂ ਜਿਹੜਾ ਇਹ ਘੁੰਮਦਾ ਵਾ। ਆ ਜਿਹੜਾ ਵਾ ਚੱਕੀ ਦਾ ਸੁੱਚ ਆ ਦੇਸੀ, ਇੱਥੋਂ ਹੀ ਜਿਹੜੀ ਚੱਕੀ ਚੱਲ ਪੈਂਦੀ ਆ, ਇੱਥੋਂ ਹੀ ਬੰਦ ਹੋ ਜਾਂਦੀ ਆ ਜੀ। ਚੱਕੀ ਬੰਦ ਹੋ ਗਈ ਆ। ਇੱਥੇ ਲਾਗੇ ਜਾ ਕੇ ਕੋਈ ਏਦਾਂ ਦੀ ਚੱਕੀ ਨਹੀਂ ਆ ਜਿਹਦਾ ਦੇਸੀ ਸੁੱਚ ਏਦਾਂ ਦਾ ਲੱਗਾ ਹੋਊਗਾ। ਤਿੰਨ ਚਾਰ ਸੁੱਚ ਲੱਗੇ ਆ, ਇਹਨਾਂ ਤੋਂ ਬੰਦ ਹੁੰਦੀ ਆ ਜੀ, ਇਹਨਾਂ ਤੋਂ ਚਾਲੂ ਹੁੰਦੀ ਆ। ਪਹਿਲਾਂ ਇਹ ਖੰਡਰ ਹੋ ਗਏ ਜੀ, ਇਹਨਾਂ ਨੂੰ ਪੰਜ ਸੱਤ ਸਾਲ ਹੋਏ ਆ, ਫੇਰ ਮੁੜ ਤੋਂ ਜਿਹੜੀ ਰਿਪੇਅਰ ਕੀਤੀ ਆ। ਪਹਿਲਾਂ ਬੇਕਾਰ ਹੋ ਗਏ, ਘਾਹ ਘੂ ਉੱਗ ਗਿਆ ਸੀ ਇੱਥੇ।
तो भैया ये जो पानी है, ये पानी कहाँ से आ रहा है?
ਇਹ ਜੀ ਵੱਡੀ ਨਹਿਰ ਬ੍ਰਾਂਚ, ਲਾਹੌਰ ਬ੍ਰਾਂਚ ਨਹਿਰ ਤੋਂ ਪਾਣੀ ਆ ਰਿਹਾ ਹੈ। ਲਾਹੌਰ ਨੂੰ ਜਾਂਦੀ ਸੀ ਨਹਿਰ, ਮਾਧੋਪੁਰ ਤੋਂ ਪਾਣੀ ਆਉਂਦਾ ਵਾ ਜੀ। ਇਹ ਇਹ ਪਾਰੋਵਾਲ ਪਿੰਡ ਵਿੱਚ ਜਿਹੜੇ ਆ ਇਹ ਘਰਾੜ ਚੱਲਦੇ ਆ ਤੇ ਇਸੇ ਪਾਣੀ ਨਾਲ ਜਿਹੜੀ ਆ ਚੱਕੀ ਚੱਲਦੀ ਆ ਜੀ। ਆਜੋ ਭਾਜੀ, ਤੁਹਾਨੂੰ ਵਿਖਾਈਏ ਅੰਦਰ ਚੱਕੀਆਂ ਕਿਦਾਂ ਚੱਲ ਰਹੀਆਂ ਵਾ ਜੀ, ਆਟਾ ਪੀਹ ਰਹੀਆਂ ਵਾ। ਭਾਜੀ ਸਾਡੇ ਕੋਲ ਗੰਢਾਂ ਆਉਂਦੀਆਂ ਵਾ ਜੀ ਕਣਕ ਦੀਆਂ, ਅਸੀਂ ਇਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਾਫ਼ ਕਰਕੇ ਜਿਹੜਾ ਵਾ ਚੱਕੀਆਂ ਦੇ ਵਿੱਚ ਪਾਉਂਦੇ ਆ, ਤੁਹਾਨੂੰ ਵਿਖਾਵਾਂਗੇ।
तो इसको इधर साफ भी किया जाता है?
ਆਹ ਮਸ਼ੀਨ ਲੱਗੀ ਆ ਜੀ, ਇਹ ਪੀਹਣ ਕਰਨ ਵਾਲੀ ਆ। ਜੋ ਘੱਟਾ ਘੁੱਟਾ ਹੁੰਦਾ ਉਹ ਥੱਲੇ ਸੁੱਟ ਦਿੰਦੀ ਆ ਵੇਖੋ, ਤੇ ਜਿਹੜੇ ਚੰਗੇ ਦਾਣੇ ਹੁੰਦੇ ਆ ਉਹ ਸਾਈਡ ਥਾਣੀ ਇਧਰ ਡਰਮ ਦੇ ਵਿੱਚ ਸੁੱਟ ਦਿੰਦੇ ਆ। ਹਾਂਜੀ ਭਾਜੀ, ਕਣਕ ਪਾਉਣ ਲੱਗੇ ਆ ਚੱਕੀ 'ਚ। ਏਦਾਂ ਚੱਕੀਆਂ 'ਚ ਆਟਾ ਪਾ ਦਈਦਾ ਤੇ ਕਣਕ ਥੱਲੇ ਹੁਣ ਡਾਇਰੈਕਟ ਤਰੀਕੇ ਨਾਲ ਜਿਹੜਾ ਵਾ ਬਿਲਕੁਲ ਦੇਸੀ ਤਰੀਕੇ ਨਾਲ ਆਟਾ ਪੀਸ ਰਿਹਾ ਵਾ ਤੇ ਬਹੁਤ ਹੀ ਵਧੀਆ ਤੇ ਠੰਡਾ ਆਟਾ ਵੇਖੋ ਆ ਰਿਹਾ ਵਾ ਜੀ ਬਾਹਰ। ਇਧਰੋਂ ਦਾਣੇ ਡਿੱਗ ਰਹੇ ਆ। ਆ ਜਿਹੜਾ ਦਾਣਿਆਂ ਨੂੰ ਕੰਟਰੋਲ ਕਰਦਾ ਵਾ ਜੀ, ਦੇਸੀ ਤਰੀਕਾ ਜੀ। ਆ ਬਿਲਕੁਲ ਦੇਸੀ ਡੋਰ ਲਾਈ ਆ। ਆ ਵੇਖੋ ਜੀ, ਇੱਥੋਂ ਹੀ ਬਰੀਕ ਕਰੀਦਾ ਵਾ ਆਟਾ, ਇੱਥੋਂ ਬਰੀਕ ਕਰ ਸਕਦੇ ਆ ਵੀ ਦੇਸੀ ਤਰੀਕਾ ਲਾਇਆ, ਨਟ ਲਾਇਆ ਥੱਲੇ, ਨਟ ਨੂੰ ਰੱਸੀ ਬੱਧੀ ਆ, ਇੱਥੋਂ ਮੋਟਾ ਕਰ ਦੇਣਾ। ਵੇਖੋ ਜੀ, ਜਿੰਨਾ ਮਰਜ਼ੀ ਮੋਟਾ ਕਰਕੇ ਦਲੀਆ ਪੀਹ ਲਓ। ਆ ਵੇਖੋ, ਵੱਧ ਹੋ ਗਏ, ਦਲੀਆ ਪੀਸਣ ਡਿਆ ਪਿਆ। ਭਾਜੀ ਇਹਦੇ ਥੱਲੇ ਅਸੀਂ ਚੁਬਕ ਲਾਈ ਹੋਈ ਆ ਜੀ, ਜੇ ਕੋਈ ਲੋਹੇ ਦੀ ਕੋਈ ਕਿੰਕਰ ਆ ਜਾਂਦੀ ਆ ਤੇ ਇਹਦੇ ਨਾਲ ਜਿਹੜੀ ਚੰਬੜ ਜਾਂਦੀ ਆ ਤੇ ਜਿਹਦਾ ਕਾਰਨ ਕੋਈ ਨੁਕਸਾਨ ਨਹੀਂ ਹੁੰਦਾ, ਮਤਲਬ ਆਟੇ 'ਚ ਜਿਹੜੀ ਪਥਰੀ ਵਗੈਰਾ ਦੀ ਸ਼ਿਕਾਇਤ ਨਹੀਂ ਹੁੰਦੀ।
तो बाबा जी ये पत्थर का नहीं है वाला?
ਇਹ ਜੀ ਅਜੇ ਵੀ ਦੋ ਸੌ ਤਿੰਨ ਸੌ ਸਾਲ ਤੱਕ ਪਿਆ ਰਹੇ ਤਾਂ ਵੀ ਨਹੀਂ ਘਸੂਗਾ, ਭਾਵੇਂ ਰੋਜ਼ ਚੱਲੀ ਜਾਵੇ ਜੀ।
तो भैया अंग्रेज भी ऐसे ही आटा पीसते थे जैसे आप पीस रहे हो?
ਹਾਂਜੀ, ਅੰਗਰੇਜ਼ਾਂ ਦਾ ਹੀ ਤਕਨੀਕ ਹੈ ਜੀ, ਅਸੀਂ ਆਪਣੇ ਕੋਲੋਂ ਕੋਈ ਐਡਾ ਖਾਸ ਦਿਮਾਗ ਨਹੀਂ ਲਾਇਆ। ਆਹ ਵਾ ਵੀ ਅੰਗਰੇਜ਼ਾਂ ਤੋਂ ਬਾਅਦ ਤਿਆਰ ਕੀਤੇ ਗਏ ਆ ਜਿਹੜੇ ਛੋਟੇ ਛੋਟੇ ਦੇਸੀ ਤਰੀਕੇ, ਬਾਕੀ ਇਦਾਂ ਹੀ ਆਟਾ ਪੀਸਦਾ ਸੀ ਜੀ।
तो अंग्रेज चले गए और चक्की इधर छोड़ गए।
ਇਦਾਂ ਛੱਡ ਗਏ, ਇਹ ਬਿਲਕੁਲ ਬੇਕਾਰ ਹੋ ਗਈਆਂ, ਗਲ ਗਿਆ ਸੀ ਸਮਾਨ, ਪੱਥਰ ਬਚੇ ਹਨ, ਬਾਕੀ ਸਾਰਾ ਸਮਾਨ ਆਪਣੇ ਕੋਲੋਂ ਤਿਆਰ ਕੀਤਾ ਹੋਇਆ ਜੀ।
तो इससे सिर्फ आटा ही बनता है, कुछ और भी बनता है?
ਆਟਾ ਬੜੇ ਤਰੀਕਿਆਂ ਦਾ ਆਟਾ ਬਣਦਾ, ਕਣਕ ਦਾ, ਮੱਕੀ ਦਾ, ਜਵਾਰ ਦਾ, ਬਾਜਰੇ ਦਾ, ਮੱਡਲ ਦਾ, ਕੋਦਰੇ ਦਾ, ਸਾਰੇ ਆਟੇ ਤੇ ਪੀਹ ਜਾਂਦੇ ਆ ਜੀ।
तो भैया इस आटे का और दूसरे आटे का क्या फर्क है?
ਜੀ ਜਿਹੜਾ ਦੂਜਾ ਆਟਾ ਹੁੰਦਾ ਵੇਖੋ, ਅਸੀਂ ਹੁਣ ਚੱਲਦੇ ਨੂੰ ਹੱਥ ਲਾਵਾਂਗੇ ਤੇ ਹੱਥ 'ਚ ਨਹੀਂ ਆਊਗਾ, ਉਹ ਗਰਮ ਹੁੰਦਾ ਵਾ ਜੀ। ਇਹ ਆਟਾ ਜਿਹੜਾ ਗਰਮ ਨਹੀਂ ਹੁੰਦਾ, ਵੇਖੋ ਅਸੀਂ ਹੱਥ ਲਾ ਸਕਦੇ ਆ ਤੇ ਇਹਦਾ ਪੱਥਰ ਆ, ਇਹ ਬਿਲਕੁਲ ਕੁਦਰਤੀ ਤਰੀਕੇ ਨਾਲ ਬਣਿਆ ਪੱਥਰ, ਇਹ ਖੁਰਦਾ ਨਹੀਂ ਆ ਜੀ।
बिजली का यूज नहीं होता? बिजली से नहीं?
ਨਹੀਂ, ਬਿਲਕੁਲ ਬਿਜਲੀ ਲਾ ਕੇ ਜਾ ਕੇ ਨਹੀਂ ਆਉਂਦੀ, ਸਾਡੇ ਤਾਰ ਨਹੀਂ ਲੰਘਦੀ ਕੋਈ ਵੀ, ਆਪੇ ਦੇਸੀ ਤਰੀਕੇ ਆ ਸਾਰੇ। ਇਹ ਜੀ ਪਾਣੀ ਨਾਲ ਹੀ ਚੱਲ ਰਹੀ ਆ, ਥੱਲੇ ਜਾ ਕੇ ਜਿਹੜਾ ਇਹਦਾ ਸਾਰਾ ਸਿਸਟਮ ਬਣਿਆ ਵਾ ਉਹ ਵੀ ਤੁਹਾਨੂੰ ਕੈਮਰੇ 'ਚ ਵਿਖਾ ਲਾਂਗੇ ਜੀ। ਹਾਂਜੀ ਭਾਜੀ, ਆ ਜਾਓ ਹੁਣ ਚੱਕੀਆਂ ਦੇ ਥੱਲਿਓਂ ਵਿਖਾਈਏ ਕਿੱਦਾਂ ਚੱਲਦੀਆਂ ਵਾ।
ਕਿਵੇਂ ਘੁੰਮਦੀਆਂ ਵਾ, ਕਿੱਥੇ ਪਾਣੀ ਵੱਜਦਾ ਵਾ। ਧਿਆਨ ਨਾਲ ਆਇਓ ਜੀ, ਇੱਥੋਂ ਰੁੜ ਕੇ ਬਾਬੇ ਰੋਡੇ ਨਾਲ ਚੱਲ ਜਿਓ ਕਿਤੇ, ਤੇ ਬੜਾ ਡੂੰਘਾ ਵਾ ਪਾਣੀ, ਧਿਆਨ ਨਾਲ ਜਾਣਾ ਪੈਂਦਾ, ਤਿਲਕਣ ਵੀ ਬਥੇਰੀ ਆ।
पानी मेरे लिए तो बहुत ज्यादा है और भैया को तो डर नहीं लग रहा, उनकी तो रूटीन बन गई है, लेकिन हम जा रहे हैं पहली बार।
ਤੁਰੇ ਆਓ ਹੌਲੀ ਹੌਲੀ। ਆਹ ਚੱਕੀ ਬੰਦ ਹੀ, ਇਹਦਾ ਕਾਰਨ ਅਸੀਂ ਜਿਹੜਾ ਥੱਲੇ ਇਹਦੇ ਚੱਲ ਗਏ, ਪਾਣੀ ਜਿਹੜਾ ਬੰਦ ਕੀਤਾ ਸੀ। ਇਹ ਚੱਕੀ ਚੱਲਣ ਦੀ, ਇਹਦੇ ਲਾਗੇ ਅਸੀਂ ਖਲੋ ਨਹੀਂ ਸਕਦੇ। ਆਹ ਜਿੱਥੋਂ ਤੱਕ ਇੱਥੇ ਤੱਕ ਰੋਡ ਪੂਰਾ ਫੁੱਲ ਆ, ਪਿੱਛੋਂ ਬੰਦ ਕੀਤਾ ਵਾ ਜੀ। ਜੇ ਪਿੱਛੋਂ ਚੱਲਦਾ ਹੁੰਦਾ ਅਸੀਂ ਇੱਥੇ ਖਲੋ ਨਹੀਂ ਸਕਦੇ, ਪਾਣੀ ਦਾ ਤੇਜ਼ ਬੜਾ ਹੁੰਦਾ ਵਾ ਜੀ। ਆਹ ਵੇਖੋ ਜੀ, ਇਦਾਂ ਉਧਰੋਂ ਪਾਣੀ ਵੱਜ ਰਿਹਾ ਵਾ ਤੇ ਇਦਾਂ ਘੁੰਮਦਾ ਵਾ ਜੀ। ਇਹ ਅਸੀਂ ਘੁਮਾ ਨਹੀਂ ਸਕਦੇ, ਭਾਰਾ ਬੜਾ ਵਾ ਜੀ। ਇਧਰੋਂ ਤੁਸੀਂ ਵੇਖ ਸਕਦੇ ਆ, ਉਹ ਪੱਥਰ ਲਾਲ ਜਿਹੜਾ ਲਾਲ ਰੰਗ ਦਾ ਪੱਥਰ ਆ ਜੀ, ਇਹਦੇ ਥੱਲੇ ਵੀ ਪੱਥਰ ਫਿੱਟ ਕੀਤਾ ਵਾ ਜਿਹਦੇ ਉੱਤੇ ਚੱਲਦਾ, ਬੈਰਿੰਗ ਕੋਈ ਨਹੀਂ, ਥੱਲੇ ਪੱਥਰ ਫਿੱਟ ਕੀਤਾ ਵਾ। ਆਹ ਵੇਖੋ, ਆਹ ਜਿਹੜੀ ਲੱਕੜ ਆ ਇਹੋ ਘੁਮਾਉਂਦੀ ਆ, ਇਹ ਸਾਰਾ ਕਾਰ ਕਾਰ ਵਿਹਾਰ ਇਹੋ ਕਰਦੀ ਆ ਜੀ, ਇਹਦੇ ਸਿਰ ਤੇ ਜਿਹੜਾ ਚੱਲ ਰਿਹਾ ਵਾ। ਇਹ ਕੋਲ ਲੱਕੜ ਹੀ ਆ ਸਾਰੀ, ਆ ਦੇਸੀ ਤਰੀਕੇ ਨਾਲ ਫਾਣਾ ਫੂਣਾ ਲਾ ਕੇ ਓਕੇ ਕੀਤਾ। ਕਈ ਚੀਜ਼ਾਂ ਜਿਹੜੀਆਂ ਪਿੱਛੋਂ ਆ ਜਾਂਦੀਆਂ ਵਾ, ਉਹ ਫਿਰ ਇਹਦੇ ਉੱਤੇ ਏਦਾਂ ਫਸ ਜਾਂਦੀਆਂ ਵਾ, ਆ ਏਦਾਂ ਜਿਹੜਾ ਸਾਫ਼ ਕਰਨਾ ਪੈਂਦਾ ਵਾ। ਬਾਬੇ ਨਾਨਕ ਨੇ ਹੱਥਾਂ ਨਾਲ ਆਟਾ ਪੀਹਾ ਸੀ ਚੱਕੀਆਂ ਨਾਲ, ਅੰਗਰੇਜ਼ਾਂ ਨੇ ਜਿਹੜਾ ਪਾਣੀ ਨਾਲ ਚਲਾਤੀਆਂ ਜੀ। ਉਦੋਂ ਬਾਅਦ ਅਸੀਂ ਵੀ ਇਸੇ ਤਕਨੀਕ ਨਾਲ ਜਿਹੜੀਆਂ ਪਾਣੀ ਤੇ ਚੱਕੀਆਂ ਚੱਲ ਰਹੀਆਂ ਵਾ ਜੀ। ਇੱਕ ਉਹ ਸਮਾਂ ਬੰਦ ਹੋ ਗਿਆ ਸੀ, ਹੁਣ ਫੇਰ ਇਹਨਾਂ ਨੂੰ ਜਿਹੜਾ ਤਿਆਰ ਕੀਤਾ ਵਾ। ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ ਵੀ ਸਾਰੇ ਲੋਕ ਘਰਾਟਾਂ ਦਾ ਆਟਾ ਖਾਣ, ਢਿੱਡ ਪਥਰੀਆਂ ਨਾਲ ਭਰੇ ਆ, ਉਹ ਜਿਹੜਾ ਵਾ ਆਟਾ ਇਹ ਖਾਣ ਨਾਲ ਜਿਹੜੀਆਂ ਪਥਰੀਆਂ ਦੀ ਸ਼ਿਕਾਇਤ ਜਿਹੜੀ ਆ ਬੰਦ ਹੋ ਜੂਗੀ।
बाबा जी, आटा को पीसने का रेट कितना है?
ਸਾਦਾ ਹੀ ਆ ਕੰਮ, ਸਸਤਾ ਹੀ ਆ। ਜੇ ਕਿਸੇ ਨੇ ਇੱਕ ਕਿਲੋ ਭਿਉਣਾ ਤੇ ਇੱਕ ਰੁਪਈਆ, ਜੇ ਕਿਸੇ ਨੇ ਦਸ ਕਿਲੋ ਭਿਉਣਾ ਦਸ ਰੁਪਈਏ, ਜੇ ਕਿਸੇ ਨੇ ਪੰਜਾਹ ਕਿਲੋ ਭਿਉਣਾ ਤੇ ਪੰਜਾਹ ਰੁਪਈਏ ਰੇਟ ਆ ਜੀ।